ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਪਹੁੰਚੇ ਹਾਂ ਜੀ। ਅੱਜ ਦੀ ਜਿਹੜੀ ਕਲੈਕਸ਼ਨ ਰਹਿਣ ਵਾਲੀ ਉਹ ਤੁਹਾਡੇ ਵਾਸਤੇ ਰਹੂਗੀ ਜੀ, ਬਹੁਤ ਹੀ ਪਿਆਰੇ ਜਿਹੇ ਸ਼ਰਟ ਪੀਸ ਲੈ ਕੇ ਆਏ ਹਾਂ। ਡਿਜੀਟਲ ਪ੍ਰਿੰਟ ਦੀਆਂ ਸ਼ਰਟ ਪੀਸ ਰਹਿਣਗੇ ਜੀ, ਤੇ ਸ਼ਰਟ ਪੀਸ ਵਰਕ ਵਾਲੀਆਂ ਵੀ ਸ਼ਰਟ ਪੀਸ ਰਹਿਣਗੀਆਂ, ਆਰੀ ਵਰਕ ਵਾਲੀਆਂ ਵੀ ਸ਼ਰਟ ਪੀਸ ਰਹਿਣ ਵਾਲੀਆਂ ਜੀ। ਠੀਕ ਹੈ ਜੀ, ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਸ਼ਾਪ ਤੇ ਵਿਜ਼ਿਟ ਕਰਨਾ ਤੇ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਰੇਲਵੇ ਪੁਲ ਓਵਰ ਬ੍ਰਿਜ ਜਿਹੜਾ ਕ੍ਰਾਸ ਕਰਕੇ ਆਉਣਾ ਪਊਗਾ ਜੀ। ਜਦੋਂ ਤੁਸੀਂ ਓਵਰ ਬ੍ਰਿਜ ਪੁਲ ਨੂੰ ਕ੍ਰਾਸ ਕਰ ਲਿਆ ਤਾਂ ਉਹਦੀ ਲੈਫਟ ਸਾਈਡ, ਪੰਪ ਵਾਲੀ ਸਾਈਡ, ਲੈਫਟ ਸਾਈਡ ਵਾਪਸ ਪੁਲ ਦੇ ਨਾਲ ਨਾਲ ਨੀਚੇ ਆਉਣਾ, ਤਾਂ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ ਜੀ, ਪਹਿਲੀ ਗਲੀ ਮੁੜਨੀ ਹੈ ਜੀ, ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ, ਬਲਵੀਰ ਕੌਰ ਪ੍ਰਧਾਨ ਵਾਲੀ ਗਲੀ ਹੈ ਜੀ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ, ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਪੁਲ ਦੇ ਨੀਚੇ ਵਾਪਸ ਆਉਣਾ, ਤਾਂ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ ਜੀ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਹੁਣ ਅਸੀਂ ਲੱਗੇ ਆ ਵੀਡੀਓ ਸਟਾਰਟ ਕਰਨ। ਪਹਿਲਾ ਸ਼ਰਟ ਪੀਸ ਚੈੱਕ ਕਰੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਪੀਸ ਰਹੂਗਾ, ਬਹੁਤ ਹੀ ਪਿਆਰਾ। ਲੈਂਥ ਵਿਡਥ ਇਹਦੀ ਪੂਰੀ ਫੁੱਲ ਰਹਿਣ ਵਾਲੀ ਹੈ ਸ਼ਰਟਾਂ ਦੀ, ਪੂਰੀਆਂ ਫੁੱਲ ਸ਼ਰਟਾਂ ਦੀ ਲੈਂਥ ਜਿੰਨੀ ਮਰਜ਼ੀ ਰੱਖ ਲਓ। ਸ਼ਰਟ ਚੈੱਕ ਕਰੋ ਜੀ, ਇਹਦੀ ਬੈਕ ਵੀ ਇਦਾਂ ਹੀ ਆਉਣ ਵਾਲੀ ਹੈ, ਫਰੰਟ ਬੈਕ ਸੇਮ ਰਹਿਣ ਵਾਲੀ ਹੈ ਡਿਜੀਟਲ ਪ੍ਰਿੰਟ ਦੇ ਵਿੱਚ। ਨਾਲ ਤੁਸੀਂ ਸਾਡੇ ਕੋਲੋਂ ਮੈਚਿੰਗ ਬਾਟਮ ਵੀ ਲੈ ਸਕਦੇ ਹੋ ਜੀ। ਦੇਖੋ ਜੀ, ਮੈਚਿੰਗ ਬਾਟਮ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਪ੍ਰਾਈਸ ਸ਼ਰਟ ਦੀ ਰਹਿਣ ਵਾਲੀ ਹੈ ਤਿੰਨ ਸੌ ਰੁਪਏ, ਢਾਈ ਮੀਟਰ ਬਾਟਮ ਰਹੂਗੀ ਢਾਈ ਸੌ ਦੀ। ਠੀਕ ਹੈ ਜੀ, ਜੇਕਰ ਦੋ ਦੋ ਮੀਟਰ ਬਾਟਮ ਹੈ ਤਾਂ ਦੋ ਸੌ ਦੀ ਰਹਿਣ ਵਾਲੀ ਹੈ ਜੀ। ਤੇ ਸ਼ਰਟ ਦਾ ਜਿਹੜਾ ਪ੍ਰਾਈਸ ਹੈ, ਡਿਜੀਟਲ ਪ੍ਰਿੰਟ ਦੀ ਸ਼ਰਟ ਦਾ ਪ੍ਰਾਈਸ ਹੈ, ਉਹ ਤਿੰਨ ਸੌ ਰੁਪਏ ਰਹਿਣ ਵਾਲਾ ਜੀ। ਅਗਲੀ ਸ਼ਰਟ ਚੈੱਕ ਕਰੋ ਜੀ, ਸ਼ਰਟ ਪੀਸ ਬਹੁਤ ਸੋਹਣੇ ਡਿਜ਼ਾਈਨ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ। ਠੀਕ ਹੈ ਜੀ, ਤਿੰਨ ਸੌ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਦੇਖੋ ਜੀ, ਕਈ ਵਾਰੀ ਕਿਸੇ ਸ਼ਰਟ 'ਚ ਜੇ ਮਾੜਾ ਮੋਟਾ ਡਿਫੈਕਟ ਵੀ ਆਂਦਾ ਤਾਂ ਉਹ ਲੈਸ ਵਿੱਚ ਦਿੱਤੀ ਜਾਊਗੀ। ਜਿਵੇਂ ਆਹ ਵਾਲੀ ਸ਼ਰਟ ਚੈੱਕ ਕਰੋ ਜੀ, ਬਹੁਤ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਬਾਟਮ ਵੀ ਲੈ ਸਕਦੇ ਹੋ, ਇਹ ਵਾਲੀ ਇਹਦੇ ਨਾਲ ਬਾਟਮ ਲਗਾ ਲਓ। ਠੀਕ ਹੈ ਜੀ, ਇਹਦੀ ਬੈਕ ਤੇ ਥੋੜੀ ਜਿਹੀ ਲਾਈਨ ਹੈ, ਪਰ ਇਹ ਤੁਹਾਨੂੰ ਸਿਰਫ ਦੋ ਸੌ ਰੁਪਏ 'ਚ ਸ਼ਰਟ ਦਿੱਤੀ ਜਾਊਗੀ ਜੀ। ਠੀਕ ਹੈ ਜੀ, ਕਟਿੰਗ ਦੇ ਵਿੱਚ ਨਿਕਲ ਜਾਣੀ ਹੈ, ਦੋ ਸੌ ਰੁਪਏ ਦੇ ਵਿੱਚ ਸ਼ਰਟ ਦਿੱਤੀ ਜਾਣੀ ਹੈ ਜੀ ਇਹ ਵਾਲੀ। ਕਰੋ ਜੀ, ਦੂਸਰੀ ਸ਼ਰਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਇਹਦਾ ਡਿਜ਼ਾਈਨ ਰਹੂਗਾ। ਇਹਦੇ ਨਾਲ ਜਿਹੜੀ ਤੁਸੀਂ ਬਾਟਮ ਉਹ ਵੀ ਮੈਚਿੰਗ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਬਾਟਮ ਲਓ ਜੀ, ਇਹ ਵਾਲੀ ਤੁਹਾਨੂੰ ਇਹਦੇ ਨਾਲ ਮੈਚਿੰਗ ਬਾਟਮ ਮਿਲ ਜੂਗੀ। ਤਿੰਨ ਸੌ ਰੁਪਏ ਦੀ ਸ਼ਰਟ ਰਹੂਗੀ ਜੀ ਇਹ, ਇਹ ਵਾਲੀ ਰਹੂਗੀ ਇਹਦੇ ਨਾਲ ਮੈਚਿੰਗ ਬਾਟਮ, ਢਾਈ ਸੌ ਦੀ ਬਾਟਮ ਰਹੂਗੀ, ਢਾਈ ਮੀਟਰ। ਜੇਕਰ ਬਾਟਮ ਦਾ ਸਟਾਫ ਥੋੜਾ ਬਹੁਤਾ ਘੱਟ ਆ ਤਾਂ ਉਹਨੇ ਦੀ ਬਾਟਮ ਪੈਣੀ ਹੈ, ਸੌ ਰੁਪਏ ਮੀਟਰ ਬਾਟਮ ਰਹੂਗੀ।
ਤੇ ਦੇਖੋ ਜੀ, ਡਿਜੀਟਲ ਪ੍ਰਿੰਟ ਦੀ ਬਹੁਤ ਪਿਆਰੀ ਸ਼ਰਟ ਰਹਿਣੀ ਹੈ। ਸਟੱਫ ਬਿਲਕੁਲ ਪਿਓਰ ਕਾਟਨ ਹੈ ਜੀ, ਕਿਸੇ ਵੀ ਤਰ੍ਹਾਂ ਦਾ ਮਿਕਸ ਸਟੱਫ ਨਹੀਂ ਹੈ। ਬਿਲਕੁਲ ਪਿਓਰ ਕਾਟਨ ਦੇ ਵਿੱਚ ਤੁਹਾਨੂੰ ਸ਼ਰਟ ਪੀਸ ਮਿਲਣ ਵਾਲੇ ਆ, ਬ੍ਰਾਂਡਡ ਸ਼ਰਟ ਪੀਸ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹਿਣਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ ਜੀ। ਸਾਰੀਆਂ ਸ਼ਰਟਾਂ ਡਿਜ਼ਾਈਨ ਵਾਲੀਆਂ ਰਹਿਣਗੀਆਂ। ਚੈੱਕ ਕਰੋ ਜੀ, ਅਗਲੀ ਸ਼ਰਟ ਚੈੱਕ ਕਰੋ। ਇਹ ਵੀ ਬਹੁਤ ਹੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਡਿਜ਼ਾਈਨ ਚੈੱਕ ਕਰੋ ਸ਼ਰਟ ਦਾ, ਉੱਪਰ ਨੈਕ ਵੀ ਬਣਿਆ ਹੋਇਆ। ਦੇਖੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਰਹੂਗੀ ਸ਼ਰਟ ਬੜੀ ਪਿਆਰੀ ਜੀ। ਤਾਂ ਇਹਦੀ ਪ੍ਰਾਈਸ ਰਹਿਣ ਵਾਲੀ ਹੈ ਜੀ ਸਿਰਫ ਤਿੰਨ ਸੌ ਰੁਪਏ। ਤਿੰਨ ਸੌ ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਲੈ ਸਕਦੇ ਹੋ। ਐਦਾਂ ਨਾਲ ਮੈਚਿੰਗ ਬਾਟਮ ਵੀ ਤੁਸੀਂ ਲਗਾ ਸਕਦੇ ਹੋ ਜੀ ਇਹ ਨਾਲ। ਡਿਜ਼ਾਈਨ ਚੈੱਕ ਕਰੀ ਚਲੋ ਸ਼ਰਟਾਂ ਦਾ। ਡਿਜ਼ਾਈਨ ਬਹੁਤ ਹੀ ਪਿਆਰੇ ਜਿਹੇ ਰਹਿਣ ਵਾਲੇ, ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ ਰਹੂਗਾ ਜੀ। ਸਿਲੈਕਟ ਕਰੋ ਤੇ ਆਪਣਾ ਆਰਡਰ ਬੁੱਕ ਕਰੋ ਜੀ। ਦੇਖੋ ਜੀ, ਇਹ ਵਾਲਾ ਸ਼ਰਟ ਦਾ ਡਿਜ਼ਾਈਨ ਦੇਖੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ। ਦੇਖੋ, ਡਿਫਰੈਂਟ ਜਿਹਾ ਡਿਜ਼ਾਈਨ ਰਹਿਣ ਵਾਲਾ। ਲੈਮਨ ਕਲਰ ਦੀ ਬਾਟਮ ਲਗਾ ਲਓ ਜੀ ਇਹਦੇ ਨਾਲ। ਠੀਕ ਹੈ ਜੀ, ਜੇਕਰ ਤੁਸੀਂ ਸੇਮ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਸੇਮ ਬਾਟਮ ਲਗਾ ਸਕਦੇ ਹੋ। ਜੇਕਰ ਤੁਸੀਂ ਲੈਮਨ ਕਲਰ ਦੀ ਬਾਟਮ ਲਗਾਉਣਾ ਚਾਹੁੰਦੇ ਹੋ ਤੇ ਲੈਮਨ ਕਲਰ ਦੀ ਇਹਦੇ ਨਾਲ ਬਾਟਮ ਵੀ ਇਦਾਂ ਲਗਾ ਸਕਦੇ ਹੋ ਜੀ। ਠੀਕ ਹੈ ਜੀ, ਸੇਮ ਤੁਹਾਨੂੰ ਇਦਾਂ ਹੀ ਲੈਮਨ ਕਲਰ ਦੀ ਬਾਟਮ ਦਵਾਂਗੇ, ਉਹ ਵੀ ਲੈ ਸਕਦੇ ਹੋ। ਡਿਜ਼ਾਈਨ ਦੇਖੋ ਜੀ ਸ਼ਰਟ ਦਾ, ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਵਰਕ ਵਾਲੀ ਸ਼ਰਟ। ਦੇਖੋ ਜੀ, ਇਹ ਵਾਲੀ ਸ਼ਰਟ ਚੈੱਕ ਕਰੋ ਜੀ। ਦੇਖੋ ਜੀ, ਇਹ ਵੀ ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਬਹੁਤ ਪਿਆਰੀ ਜੀ ਸ਼ਰਟ ਹੈ। ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਰਹੂਗਾ। ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ। ਦੇਖੋ ਜੀ, ਐਦਾਂ ਦੀ ਤੁਸੀਂ ਲੈ ਸਕਦੇ ਹੋ ਮੈਚਿੰਗ ਬਾਟਮ ਦੇ ਨਾਲ ਪਿੰਕ ਜੀ ਸ਼ੇਡ ਦੇ ਵਿੱਚ। ਦੇਖੋ ਜੀ, ਇਹਨਾਂ ਨਾਲ ਬਾਟਮ ਵੀ ਲੈ ਸਕਦੇ ਹੋ। ਨੀਚੇ ਦੇਖੋ ਜੀ, ਫਲਾਵਰ ਦੇ ਉੱਪਰ ਆਰੀ ਵਰਕ ਹੋਇਆ ਜੀ। ਚੈੱਕ ਕਰੋ ਜੀ, ਫਲਾਵਰ ਉੱਪਰ ਆਰੀ ਵਰਕ ਹੋਇਆ ਜੀ। ਬਹੁਤ ਪਿਆਰੀ ਜੀ ਸ਼ਰਟ ਰਹੂਗੀ, ਚਾਰ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਉੱਪਰ ਨੈਕ ਤੇ ਵੀ ਫਲਾਵਰ ਹੈ। ਬਿਲਕੁਲ ਪਿਓਰ ਕਾਟਨ ਦੇ ਵਿੱਚ ਸ਼ਰਟ ਰਹੂਗੀ ਜੀ। ਅਗਲੀ ਸ਼ਰਟ ਚੈੱਕ ਕਰੋ। ਦੇਖੋ ਜੀ, ਇਹ ਵਾਲੀ ਸ਼ਰਟ ਦੇ ਵਿੱਚ ਵੀ ਸੈਂਟਰ 'ਚ ਦੇਖੋ ਵਰਕ ਆਊਗਾ ਜੀ। ਬਹੁਤ ਹੀ ਪਿਆਰਾ ਜਿਹਾ ਸੈਂਟਰ ਦੇ ਵਿੱਚ ਵਰਕ ਆਉਣ ਵਾਲਾ। ਇਹਦੇ ਨਾਲ ਵੀ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ ਜੀ। ਦੇਖੋ ਜੀ, ਇਹ ਵਾਲੀ ਲੈ ਸਕਦੇ ਹੋ ਮੈਚਿੰਗ ਬਾਟਮ। ਚਾਰ ਸੌ ਰੁਪਏ ਦੀ ਸ਼ਰਟ ਰਹਿਣ ਵਾਲੀ ਹੈ। ਨੀਚੇ ਘੇਰੇ ਤੇ ਵੀ ਵਰਕ ਆਊਗਾ ਜੀ। ਦੇਖੋ, ਨੀਚੇ ਘੇਰੇ ਦੇ ਉੱਪਰ ਵੀ ਵਰਕ ਹੈ, ਸੈਂਟਰ ਦੇ ਵਿੱਚ ਵੀ ਵਰਕ ਹੋਇਆ। ਡਿਜੀਟਲ ਬ੍ਰਾਂਡ ਦੀ ਸ਼ਰਟ ਹੈ, ਬਿਲਕੁਲ ਪਿਓਰ ਕਾਟਨ ਬ੍ਰਾਂਡਡ ਸ਼ਰਟ ਰਹੂਗੀ ਜੀ। ਪ੍ਰਾਈਸ ਸਿਰਫ ਰਹੂਗਾ ਜੀ ਇਹਦਾ ਚਾਰ ਸੌ ਰੁਪਏ।
ਅਗਲਾ ਸ਼ਰਟ ਡਿਜ਼ਾਈਨ ਚੈੱਕ ਕਰੋ। ਦੇਖੋ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ ਜੀ, ਬਿਲਕੁਲ ਪਿਓਰ ਕਾਟਨ ਦੀਆਂ ਰਹਿਣ ਵਾਲੀਆਂ ਸ਼ਰਟਾਂ। ਦੇਖੋ ਜੀ, ਇਹ ਵਾਲਾ ਡਿਜ਼ਾਈਨ ਦੇਖੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਸਾਈਡ ਤੇ ਇਹਦੀਆਂ ਬਾਜ਼ੂ ਆਉਣਗੀਆਂ, ਲੈਂਥ ਵਿਡਥ ਪੂਰੀ ਰਹੂਗੀ ਜੀ। ਤੇ ਇਹ ਵਾਲੀ ਰਹਿਣ ਵਾਲੀ ਇਹਦੀ ਬੈਕ, ਬੈਕ ਇਹਦੀ ਐਦਾਂ ਦੀ ਆਊਗੀ। ਚੈੱਕ ਕਰੋ ਜੀ, ਇਹ ਵਾਲੀ ਇਹਦੀ ਬੈਕ ਰਹੂਗੀ। ਬਹੁਤ ਪਿਆਰੀ ਜੀ ਸ਼ਰਟ ਹੈ। ਇਹ ਨਾਲ ਤੁਸੀਂ ਮੈਚਿੰਗ ਵੀ ਬਾਟਮ ਲੈ ਸਕਦੇ ਹੋ, ਐਦਾਂ ਮੈਚਿੰਗ ਬਾਟਮ ਲੈ ਸਕਦੇ ਹੋ। ਪ੍ਰਾਈਸ ਸਿਰਫ ਇਹਦੀ ਰਹਿਣ ਵਾਲੀ ਹੈ ਸ਼ਰਟ ਦੀ ਤਿੰਨ ਸੌ ਰੁਪਏ। ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਸਿੰਪਲ ਸੋਬਰ ਜੀ ਸ਼ਰਟ ਰਹੂਗੀ। ਨੀਚੇ ਘੇਰੇ ਦਾ ਡਿਜ਼ਾਈਨ ਦੇਖੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ। ਇਹਦੀ ਬੈਕ ਦੇਖੋ ਜੀ, ਬੈਕ ਵੀ ਬਹੁਤ ਪਿਆਰੀ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਪ੍ਰਾਈਸ ਸਿਰਫ ਇਹਦੀ ਰਹੂਗੀ ਤਿੰਨ ਸੌ ਰੁਪਏ। ਤਿੰਨ ਸੌ ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਲੈ ਸਕਦੇ ਹੋ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਵੀ ਬਹੁਤ ਪਿਆਰੀ ਜੀ ਸ਼ਰਟ ਰਹੂਗੀ ਜੀ। ਸੈਂਟਰ 'ਚ ਦੇਖੋ ਜੀ, ਬਹੁਤ ਸੋਹਣੇ ਫਲਾਵਰ ਬਣੇ ਹੋਏ ਆ। ਦੇਖੋ ਜੀ, ਘੇਰਾ ਦੇਖੋ, ਆਫ ਵਾਈਟ ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਠੀਕ ਹੈ ਜੀ, ਸੇਮ ਇਹਦੇ ਨਾਲ ਮੈਚਿੰਗ ਤੁਹਾਨੂੰ ਬਾਟਮ ਵੀ ਮਿਲ ਜੂਗੀ। ਦਾ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਇਹ ਫਰੰਟ ਰਹੂਗਾ ਜੀ ਤੇ ਐਦਾਂ ਦੀ ਆਊਗੀ ਇਹਦੀ ਬੈਕ। ਦੇਖੋ ਜੀ, ਇਹ ਬੈਕ ਰਹੂਗੀ। ਬਹੁਤ ਪਿਆਰਾ ਸ਼ਰਟ ਪੀਸ ਹੈ। ਸਾਈਡ ਤੇ ਇਹਦੀਆਂ ਸਲੀਵਸ ਆਉਣਗੀਆਂ ਤੇ ਪ੍ਰਾਈਸ ਸਿਰਫ ਤਿੰਨ ਸੌ ਰੁਪਏ ਰਹਿਣ ਵਾਲੀ ਹੈ ਜੀ ਇਹ ਵਾਲੀ ਸ਼ਰਟ ਦੀ। ਤੇ ਇਹ ਵਾਲੀ ਚੈੱਕ ਕਰੋ ਜੀ, ਬਾਟਮ ਲਗਾ ਲਓ ਜਾਂ ਇਹ ਵਾਲੀ ਬਾਟਮ ਵੀ ਲਗਾ ਸਕਦੇ ਹੋ ਤੁਸੀਂ ਇਹਦੇ ਨਾਲ। ਠੀਕ ਹੈ ਜੀ, ਜੇਕਰ ਤੁਸੀਂ ਪਿੰਕ ਸ਼ੇਡ ਦੇ ਵਿੱਚ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਪਿੰਕ ਸ਼ੇਡ ਦੇ ਵਿੱਚ ਬਾਟਮ ਵੀ ਤੁਸੀਂ ਲੈ ਸਕਦੇ ਹੋ ਜੀ ਸਾਡੇ ਕੋਲੋਂ। ਤੇ ਬਹੁਤ ਪਿਆਰੀ ਜੀ ਰਹਿਣ ਵਾਲੀ ਅੱਜ ਦੇ ਸ਼ਰਟ ਪੀਸ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅਗਲਾ ਸ਼ਰਟ ਡਿਜ਼ਾਈਨ ਦੇਖੋ ਜੀ, ਸਾਰੇ ਡਿਜ਼ਾਈਨ ਬਹੁਤ ਪਿਆਰੇ ਮਿਲਣ ਵਾਲੇ ਆ ਤੁਹਾਨੂੰ। ਦੇਖੋ ਜੀ, ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਇਹ ਵਾਲੀ ਸ਼ਰਟ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਜੀ। ਦੇਖੋ ਜੀ, ਦੇਖੋ ਕਿੰਨੀ ਪਿਆਰੀ ਸ਼ਰਟ ਹੈ ਜੀ ਇਹ। ਤੇ ਇਹ ਇੱਧਰ ਚੈੱਕ ਕਰੋ, ਇਹ ਦੀ ਆਊਗੀ ਬੈਕ, ਬੈਕ ਫਰੰਟ ਇਹਦਾ ਸੇਮ ਰਹੂਗਾ। ਤਾਂ ਇਹ ਵਾਲੀ ਲੈ ਸਕਦੇ ਹੋ ਤੁਸੀਂ ਇਹਦੇ ਨਾਲ ਬਾਟਮ ਸਾਡੇ ਕੋਲੋਂ। ਦੇਖੋ ਜੀ, ਇਹ ਵਾਲੀ ਲਗਾ ਲਓ ਇਹਦੇ ਨਾਲ ਬਾਟਮ, ਬਹੁਤ ਪਿਆਰੀ ਜੀ ਸ਼ਰਟ ਬਣ ਕੇ ਰੈਡੀ ਹੋਣੀ ਹੈ। ਇਹ ਵਾਲੀ ਬਾਟਮ ਵੀ ਇਸ ਨਾਲ ਲਗਾ ਸਕਦੇ ਹੋ ਜੀ। ਦੇਖੋ ਜੀ, ਠੀਕ ਹੈ ਜੀ, ਇਹਦੇ ਵਿੱਚ ਇੱਕ ਆਊਗਾ ਗ੍ਰੇ ਕਲਰ। ਦੇਖੋ ਜੀ, ਸ਼ਰਟਾਂ ਦੀ ਲੈਂਥ ਪੂਰੀ ਹੈ ਜੀ, ਫੁੱਲ ਹੈਵੀ ਸ਼ਰਟਾਂ ਰਹਿਣਗੀਆਂ ਤੇ ਲੈਂਥ ਵੀ ਪੂਰੀ ਰਹੂਗੀ ਜੀ। ਇਹ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ। ਇਹਦੇ ਨਾਲ ਵੀ ਤੁਸੀਂ ਗ੍ਰੇ ਕਲਰ ਦੀ ਬਾਟਮ ਲੈ ਸਕਦੇ ਹੋ ਜੀ। ਦੇਖੋ ਜੀ, ਇਹ ਵਾਲੀ ਗ੍ਰੇ ਕਲਰ ਦੀ ਬਾਟਮ ਤੁਸੀਂ ਲੈ ਸਕਦੇ ਹੋ। ਸ਼ਰਟ ਦਾ ਡਿਜ਼ਾਈਨ ਚੈੱਕ ਕਰੀ ਚਲੋ। ਠੀਕ ਹੈ ਜੀ, ਸੇਮ ਆਊਗੀ, ਫਰੰਟ ਬੈਕ ਇਹਦੀ ਸੇਮ ਰਹਿਣ ਵਾਲੀ ਹੈ।
ਅਗਲਾ ਡਿਜ਼ਾਈਨ ਚੈੱਕ ਕਰੋ ਸ਼ਰਟ ਦਾ। ਦੇਖੋ ਜੀ, ਅੱਜ ਦੀਆਂ ਸ਼ਰਟਾਂ ਰਹਿਣਗੀਆਂ ਬਹੁਤ ਹੀ ਪਿਆਰੀਆਂ ਜੀਆਂ। ਠੀਕ ਹੈ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀਆਂ ਸ਼ਰਟਾਂ ਵੀ ਪਸੰਦ ਆਉਣਗੀਆਂ ਜੀ। ਦੇਖੋ, ਕਾਫੀ ਡਿਮਾਂਡ ਵੀ ਰਹੀ ਹੈ ਮੇਰੀਆਂ ਭੈਣਾਂ ਦੀ, ਕਾਫੀ ਡਿਮਾਂਡ ਰਹੀ ਹੈ ਮੇਰੀਆਂ ਭੈਣਾਂ ਦੀ। ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਜਿਹਾ। ਸਾਰੀਆਂ ਜਿਹੜੀਆਂ ਸ਼ਰਟਾਂ ਰਵਾਬ ਬ੍ਰਾਂਡ ਦੀਆਂ ਰਹਿਣਗੀਆਂ। ਦੇਖੋ, ਜਿਹਦੇ ਉੱਪਰ ਵੀ ਸਟੈਂਪ ਲੱਗੀ ਮਿਲ ਜਾਣੀ ਹੈ ਤੁਹਾਨੂੰ। ਰਵਾਬ ਬ੍ਰਾਂਡ ਦੀਆਂ ਸ਼ਰਟਾਂ ਰਹਿਣਗੀਆਂ ਜੀ ਸਾਰੀਆਂ, ਬਹੁਤ ਹੀ ਪਿਆਰੀਆਂ ਜੀਆਂ। ਇਹ ਵਾਲਾ ਡਿਜ਼ਾਈਨ ਦੇਖੋ ਜੀ, ਤੇ ਇਹ ਵਾਲੀ ਲੈ ਸਕਦੇ ਹੋ ਤੁਸੀਂ ਇਹਦੇ ਨਾਲ ਬਾਟਮ। ਦੇਖੋ ਮੈਚਿੰਗ ਦੇਖੋ ਕਿੰਨੀ ਪਿਆਰੀ ਹੈ ਜੀ। ਠੀਕ ਹੈ ਜੀ, ਬਹੁਤ ਪਿਆਰੀ ਮੈਚਿੰਗ ਹੈ। ਫਰੰਟ ਬੈਕ ਸ਼ਰਟ ਦਾ ਸੇਮ ਰਹਿਣ ਵਾਲਾ ਜੀ। ਅਗਲੀ ਸ਼ਰਟ ਦੇਖੋ। ਦੇਖੋ ਜੀ, ਇਹ ਵਾਲੀ ਸ਼ਰਟ ਵੀ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ। ਇਹ ਥੋੜਾ ਜਿਹਾ ਪਿਸਤਾ ਸ਼ੇਡ ਦੇ ਵਿੱਚ ਆਊਗੀ। ਦੇਖੋ ਜੀ, ਇਹ ਪਿਸਤਾ ਸ਼ੇਡ ਦੇ ਵਿੱਚ ਆਉਣ ਵਾਲੀ ਹੈ ਜੀ। ਠੀਕ ਹੈ ਜੀ। ਹਾਂਜੀ, ਇਹ ਚੈੱਕ ਕਰੋ ਜੀ, ਇਹ ਡਿਫਰੈਂਟ ਕਲਰ ਹੈ ਥੋੜਾ ਜਿਹਾ। ਇਹ ਵੀ ਬਹੁਤ ਪਿਆਰਾ ਜਿਹਾ ਕਲਰ ਆਊਗਾ ਜੀ। ਇੱਕ ਇਹ ਵਾਲਾ ਕਲਰ ਆਊਗਾ ਇਹਦੇ ਵਿੱਚ। ਦੇਖੋ, ਬਹੁਤ ਪਿਆਰੇ ਜੀ ਇਹ ਡਿਜ਼ਾਈਨਰ ਦੀਆਂ ਸ਼ਰਟਾਂ ਰਹਿਣ ਵਾਲੀਆਂ। ਦੇਖੋ, ਇੱਕ ਇਹ ਵਾਲਾ ਕਲਰ ਆਊਗਾ ਜੀ। ਠੀਕ ਹੈ ਜੀ, ਇਹ ਵੀ ਬਹੁਤ ਪਿਆਰੀ ਜੀ ਸ਼ਰਟ ਰਹੂਗੀ। ਨਾਲ ਤੁਸੀਂ ਬਾਟਮਾਂ ਲੈ ਸਕਦੇ ਹੋ। ਠੀਕ ਹੈ, ਇਹਦੇ ਵਿੱਚ ਇੱਕ ਆਊਗੀ ਸਕਿਨ ਜੇ ਕਲਰ ਵਿੱਚ। ਦੇਖੋ ਜੀ, ਇਹ ਆਊਗੀ ਇਹਦੇ ਵਿੱਚ ਸਕਿਨ, ਇਹ ਸਕਿਨ ਬੇਸ ਦੇ ਵਿੱਚ ਹੈ। ਬਹੁਤ ਹੀ ਪਿਆਰੀ ਜੀ ਇਹ ਵੀ ਰਹਿਣ ਵਾਲੀ ਹੈ ਸ਼ਰਟ ਅੱਜ ਦੀ। ਅਗਲੀ ਸ਼ਰਟ ਚੈੱਕ ਕਰੋ ਜੀ, ਇਹ ਵਾਲੀ ਚੈੱਕ ਕਰੋ। ਇਹ ਤੁਸੀਂ ਆਫ ਵਾਈਟ ਦੇ ਬਾਟਮ ਨਾਲ ਵੀ ਲੈ ਸਕਦੇ ਹੋ। ਡਿਜ਼ਾਈਨ ਦੇਖੋ ਜੀ, ਇਹਦੇ ਸੈਂਟਰ ਪੈਨਲ ਬਣਿਆ ਹੋਇਆ, ਸੈਂਟਰ ਪੈਨਲ ਦੇ ਵਿੱਚ ਵਰਕ ਹੈ ਜੀ। ਰਵਾਬ ਬ੍ਰਾਂਡ ਦੀਆਂ ਸ਼ਰਟਾਂ, ਮੋਹਰ ਲੱਗੀ ਹੋਈ ਹੈ ਉੱਪਰ ਇਹਦੇ ਸਟੈਂਪ। ਰਵਾਬ ਬ੍ਰਾਂਡ ਦੀਆਂ ਸ਼ਰਟਾਂ ਦੇਖੋ ਜੀ, ਬ੍ਰਾਂਡਡ ਸ਼ਰਟਾਂ ਦੀਆਂ, ਕਾਟਨ ਦੀਆਂ, ਵਿੱਚ ਵਿੱਚ ਰਹੂਗਾ ਇਹਦੇ ਵਰਕ ਸ਼ਰਟ ਦੇ। ਦੇਖੋ ਜੀ, ਇਹ ਵਾਲੀ ਰਹੂਗੀ ਨਾਲ ਬੈਕ, ਬਹੁਤ ਪਿਆਰੀ ਜੀ ਰਹੂਗੀ ਸ਼ਰਟ। ਆਫ ਵਾਈਟ ਬਾਟਮ ਤੁਸੀਂ ਲੈ ਸਕਦੇ ਹੋ ਜੀ ਇਹ ਨਾਲ ਸਾਡੇ ਕੋਲੋਂ। ਆਫ ਵਾਈਟ the bottom ਨਾਲ ਇਹ ਵਾਲੀ ਸ਼ਰਟ ਵੀ ਲੈ ਸਕਦੇ ਹੋ। ਇਹ ਵਾਲਾ ਸ਼ਰਟ ਡਿਜ਼ਾਈਨ ਚੈੱਕ ਕਰੋ। ਦੇਖੋ ਜੀ, ਦੇਖੋ ਜੀ, ਇਹ ਵਾਲੀ ਸ਼ਰਟ ਦੇਖੋ ਜੀ, ਇਹ ਵੀ ਬਹੁਤ ਪਿਆਰੀ ਸ਼ਰਟ ਰਹਿਣ ਵਾਲੀ ਹੈ, ਡਿਜ਼ਾਈਨਰ ਜੀ ਸ਼ਰਟ ਰਹਿਣ ਵਾਲੀ ਹੈ। ਇਹ ਵਾਲੀ ਰਹੂਗੀ ਜੀ ਨਾਲ ਬਾਟਮ, ਪੀਚ ਕਲਰ ਦੀ ਲੈ ਲਓ ਇਹਦੇ ਨਾਲ ਬਾਟਮ। ਦੇਖੋ ਡਿਜ਼ਾਈਨ ਦੇਖੋ ਜੀ ਸ਼ਰਟ ਦਾ। ਸਾਰੀਆਂ ਸ਼ਰਟਾਂ ਬਹੁਤ ਪਿਆਰੀਆਂ ਜਿਹੀਆਂ, ਕੋਈ ਵੀ ਸ਼ਰਟ ਇਦਾਂ ਦੀ ਨਹੀਂ ਹੈ ਜਿਹਦਾ ਡਿਜ਼ਾਈਨ ਨਾ ਪਿਆਰਾ ਹੋਵੇ। ਦੇਖੋ ਜੀ, ਅੱਜ ਦੀਆਂ ਸ਼ਰਟਾਂ ਚੈੱਕ ਕਰੋ। ਇਹ ਵਾਲਾ ਚੈੱਕ ਕਰੋ ਜੀ ਡਿਜ਼ਾਈਨ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ, ਬਿਲਕੁਲ ਪਿਓਰ ਕਾਟਨ ਦੀ ਸ਼ਰਟ ਰਹੂਗੀ ਜੀ। ਡਿਜ਼ਾਈਨ ਚੈੱਕ ਕਰੋ ਜੀ ਸ਼ਰਟ ਦਾ, ਫਰੰਟ ਬੈਕ ਸੇਮ ਰਹੂਗਾ ਜੀ ਇਹਦਾ। ਇਹ ਵਾਲਾ ਚੈੱਕ ਕਰੋ ਡਿਜ਼ਾਈਨ ਸ਼ਰਟ ਦਾ, ਸਕਾਈ ਜੀ ਬਲੂ ਦੇ ਵਿੱਚ ਰਹੂਗੀ ਜੀ ਇਹ। ਠੀਕ ਹੈ ਜੀ, ਉੱਪਰ ਸਟੈਂਪ ਲੱਗੀ ਹੈ, ਰਵਾਬ ਬ੍ਰਾਂਡ ਦੀ ਸ਼ਰਟ ਹੈ। ਦੇਖੋ ਜੀ, ਬਹੁਤ ਪਿਆਰੀ ਜੀ ਸ਼ਰਟ ਰਹੂਗੀ। ਪ੍ਰਾਈਸ ਸਿਰਫ ਰਹੂਗੀ ਜੀ ਇਹਦੀ ਤਿੰਨ ਸੌ ਰੁਪਏ।
ਅਗਲੀ ਸ਼ਰਟ ਦੇਖੋ ਜੀ, ਦੇਖੋ ਜੀ, ਆਹ ਵਾਲੀ ਸ਼ਰਟ ਚੈੱਕ ਕਰੋ ਜੀ। ਇਹਦੇ ਉੱਪਰ ਵੀ ਵਰਕ ਆਊਗਾ, ਆਰੀ ਵਰਕ ਹੋਇਆ ਸ਼ਰਟ ਦੇ ਉੱਪਰ। ਬਹੁਤ ਪਿਆਰੀ ਸ਼ਰਟ ਰਹਿਣ ਵਾਲੀ ਹੈ ਜੀ। ਪੂਰੀ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ। ਦੇਖੋ, ਡਿਜ਼ਾਈਨਰ ਜੀ ਰਹਿਣ ਵਾਲੀ ਹੈ ਸ਼ਰਟ। ਇਹ ਰਹੂਗੀ ਜੀ ਇਹਦੀ ਬੈਕ, ਠੀਕ ਹੈ। ਇਹਦੇ ਨਾਲ ਤੁਸੀਂ ਬਾਟਮ ਲੈ ਸਕਦੇ ਹੋ ਜੀ, ਮੈਚਿੰਗ ਮੈਚਿੰਗ ਬਾਟਮ ਲਗਾ ਸਕਦੇ ਹੋ, ਜਾਂ ਇਹ ਵਾਲੀ ਬਾਟਮ ਲੈ ਲਓ, ਇਹ ਵਾਲੀ ਬਾਟਮ ਵੀ ਲੱਗ ਸਕਦੀ ਜੀ ਇਹ ਨਾਲ, ਠੀਕ ਹੈ ਜੀ। ਇਹ ਵਾਲੀ ਦੇਖੋ ਜੀ ਸ਼ਰਟ, ਇਹ ਵਾਲੀ ਸ਼ਰਟ ਦਾ ਡਿਜ਼ਾਈਨ ਚੈੱਕ ਕਰੋ। ਦੇਖੋ, ਇਹਦਾ ਵੀ ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ ਹੈ, ਠੀਕ ਹੈ ਜੀ। ਇਹ ਵਾਲੀ ਰਹੂਗੀ ਜੀ ਇਹਦੀ ਫਰੰਟ, ਇਹ ਫਰੰਟ ਰਹੂਗਾ ਜੀ। ਬਹੁਤ ਪਿਆਰੀ ਸ਼ਰਟ ਹੈ ਜੀ, ਇਹਦੀ ਪ੍ਰਾਈਸ ਵੀ ਤਿੰਨ ਸੌ ਰੁਪਇਆ ਰਹੂਗੀ ਜੀ। ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਦੇਖੋ ਜੀ, ਬਾਟਮਾਂ ਤੁਸੀਂ ਨਾਲ ਮੈਚਿੰਗ ਕਰਕੇ ਸਾਡੇ ਕੋਲ ਲੈ ਸਕਦੇ ਹੋ। ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਸ਼ਰਟ ਦਾ। ਇਹ ਵਾਲੀ ਬੈਕ ਰਹੂਗੀ ਜੀ। ਇਹ ਚੈੱਕ ਕਰੋ ਜੀ ਡਿਜ਼ਾਈਨ, ਦੇਖੋ ਜੀ, ਡਿਜ਼ਾਈਨ ਬਹੁਤ ਸੋਹਣੇ ਆ। ਰਵਾਬ ਬ੍ਰਾਂਡ ਦੀਆਂ ਸ਼ਰਟਾਂ ਜੀ। ਦੇਖੋ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ। ਪੀਚ ਕਲਰ ਦੀ ਲੱਗੂ ਇਹਦੇ ਨਾਲ ਬਾਟਮ, ਪੀਚ ਕਲਰ ਦੀ ਬਾਟਮ ਵੀ ਸਾਡੇ ਕੋਲ ਲਗਵਾ ਸਕਦੇ ਹੋ। ਸਭ ਤਰ੍ਹਾਂ ਦੀਆਂ ਬਾਟਮ ਸਾਡੇ ਕੋਲ ਅਵੇਲੇਬਲ ਹੈਗੀਆਂ, ਠੀਕ ਹੈ ਜੀ। ਇੱਕ ਸੇਮ ਸ਼ਰਟ ਇਹੀ ਆਊਗੀ, ਇਹਦੇ ਵਿੱਚ ਪਿੰਕ ਕਲਰ ਦਾ ਫਲਾਵਰ ਹੈ, ਉਹਦੇ ਵਿੱਚ ਪੀਚ ਕਲਰ ਦਾ ਫਲਾਵਰ ਸੀਗਾ। ਦੇਖੋ ਜੀ, ਬਹੁਤ ਪਿਆਰੀ ਜੀ ਸ਼ਰਟ ਹੈ ਜੀ। ਡਿਜ਼ਾਈਨ ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ ਜੀ। ਪ੍ਰਾਈਸ ਸਿਰਫ ਰਹੂਗੀ ਜੀ ਇਹਦੀ ਤਿੰਨ ਸੌ ਰੁਪਏ। ਇੱਕ ਹੈ ਲਾਸਟ ਸ਼ਰਟ ਚੈੱਕ ਕਰੋ ਜੀ, ਦੇਖੋ ਜੀ, ਇਹ ਸ਼ਰਟ ਚੈੱਕ ਕਰੋ, ਇਹ ਵੀ ਬਹੁਤ ਪਿਆਰੇ ਡਿਜ਼ਾਈਨ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ। ਡਿਜ਼ਾਈਨ ਦੇਖੋ ਜੀ, ਡਿਫਰੈਂਟ ਜਿਹਾ ਡਿਜ਼ਾਈਨ ਰਹੂਗਾ ਜੀ ਇਹਦਾ। ਇਹ ਵਾਲਾ ਇੱਧਰ ਵੀ ਕਲਰ ਚੈੱਕ ਕਰੋ ਜੀ। ਦੇਖੋ, ਇਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਸਕਿਨ ਕਲਰ ਦੀ ਬਾਟਮ ਲਗਾ ਲਓ ਤੁਸੀਂ, ਠੀਕ ਹੈ ਜੀ। ਸਕਿਨ ਕਲਰ ਦੀ ਬਾਟਮ ਲਗਾ ਲਓ, ਗ੍ਰੀਨ ਕਲਰ ਦੀ ਬਾਟਮ ਲਗਾ ਲਓ, ਇਦਾਂ ਦੀਆਂ ਬਾਟਮਾਂ ਲਗਾ ਕੇ ਤੁਸੀਂ ਲੈ ਸਕਦੇ ਹੋ ਜੀ। ਇਹ ਸਨ ਅੱਜ ਦੇ ਸਾਡੇ ਸ਼ਰਟ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ ਜੀ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਐਦਾਂ ਦੀਆਂ ਸੋਹਣੇ ਸੋਹਣੇ ਸ਼ਰਟ ਪੀਸ ਲੈਣ ਲਈ, ਕੱਟ ਪੀਸ ਲੈਣ ਲਈ, ਸੂਟ ਲੈਣ ਲਈ ਜੀ। Thank you.